ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਜੋ ਲੋਕ ਸਿਨੇਮਾ ਪ੍ਰੇਮੀ ਨੇ, ਜੋ ਫਿਲਮਾਂ ਦੇਖਣ ਜਾਣਾ ਚਾਹੁੰਦੇ ਨੇ ਸਿਨੇਮਾ ਘਰ ਦੇ ਵਿੱਚ, ਪਰ ਕਈ ਵਾਰ ਕੀ ਹੁੰਦਾ ਕਿ ਤੁਹਾਡੀ ਜੇਬ ਸਾਥ ਨਹੀਂ ਦਿੰਦੀ, ਤੁਸੀਂ 200 ਰੁਪਏ ਜਾਂ 250 ਰੁਪਏ ਨਹੀਂ ਖਰਚ ਸਕਦੇ। ਪਰ ਹੁਣ 31 ਮਈ ਦਾ ਦਿਨ ਯਾਦ ਰੱਖਿਓ, 31 ਮਈ ਦਿਨ ਸ਼ੁੱਕਰਵਾਰ ਨੂੰ ਜਿਹੜਾ ਟਿਕਟ ਦਾ ਪ੍ਰਾਈਸ ਹੈ ਉਹ 99 ਰੁਪਏ ਹੋਣ ਵਾਲਾ ਹੈ। ਐਸੋਸੀਏਸ਼ਨ ਇੱਕ ਬਣੀ ਹੋਈ ਹੈ ਜਿਹੜੀ ਭਾਰਤ ਦੇ ਵਿੱਚ, ਮਲਟੀਪਲੈਕਸ ਐਸੋਸੀਏਸ਼ਨ ਆਫ ਇੰਡੀਆ, ਉਹਨਾਂ ਨੇ ਐਲਾਨ ਕੀਤਾ ਹੈ ਕਿ 31 ਮਈ ਨੂੰ ਜਿਹੜਾ ਸਿਨੇਮਾ ਦੀ ਜਿਹੜੀ ਟਿਕਟ ਹੈ, ਫਿਲਮ ਦੀ ਟਿਕਟ 99 ਰੁਪਏ ਦੀ ਹੋਣ ਵਾਲੀ ਹੈ। ਦਰਅਸਲ ਜਿਹੜਾ ਕਿ ਇੱਕ ਦਿਨ ਮਨਾਇਆ ਜਾ ਰਿਹਾ, ਵਰਲਡ ਸਿਨੇਮਾ ਡੇ ਜਿਹੜਾ ਮਨਾਇਆ ਜਾ ਰਿਹਾ, ਤੇ ਉਸ ਨੂੰ ਦੇਖਦੇ ਹੋਏ ਜਿਹੜੇ ਮਲਟੀਪਲੈਕਸ ਐਸੋਸੀਏਸ਼ਨ ਆਫ ਇੰਡੀਆ, ਇਹਨਾਂ ਨੇ ਐਲਾਨ ਕੀਤਾ ਹੈ ਕਿ ਦਿਨ ਸ਼ੁੱਕਰਵਾਰ 31 ਮਈ ਨੂੰ ਤੁਸੀਂ ਕੋਈ ਵੀ ਫਿਲਮ ਜਾ ਕੇ ਦੇਖ ਸਕਦੇ ਹੋ, ਪੂਰੇ ਭਾਰਤ ਦੇ ਵਿੱਚ ਲਾਗੂ ਹੈ। ਸੋ ਜਿਸ ਤਰ੍ਹਾਂ ਪਹਿਲੋਂ ਮੈਂ ਗੱਲ ਕੀਤੀ ਕਿ ਕੋਈ ਵੀ ਬੰਦਾ ਹੁੰਦਾ ਹੈ ਕਿ ਉਹ ਚਾਹੁੰਦਾ ਕਿ ਜਿਹੜੀ ਟਿਕਟ ਦਾ ਪ੍ਰਾਈਸ ਥੋੜਾ ਘੱਟ ਹੋ ਜਾਵੇ, ਸੋ ਟਿਕਟ ਦਾ ਪ੍ਰਾਈਸ ਜਿਹੜਾ ਘੱਟ ਹੋ ਗਿਆ ਹੈ। 31 ਮਈ ਨੂੰ ਯਾਦ ਰੱਖਿਓ, ਦਿਨ ਸ਼ੁੱਕਰਵਾਰ ਨੂੰ ਤੁਸੀਂ ਕੋਈ ਵੀ ਫਿਲਮ ਜਾ ਕੇ ਦੇਖ ਸਕਦੇ ਹੋ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਜਿਹੜੀਆਂ ਪਹਿਲੋਂ ਫਿਲਮਾਂ ਲੱਗੀਆਂ ਉਹਨਾਂ ਦਾ ਪ੍ਰਾਈਸ ਵੀ 99 ਰੁਪਏ ਮਿਲੇਗਾ, ਪਰ 31 ਮਈ ਦਿਨ ਸ਼ੁੱਕਰਵਾਰ ਨੂੰ ਜਿਹੜੀਆਂ ਨਵੀਆਂ ਫਿਲਮਾਂ ਰਿਲੀਜ਼ ਹੋਣ ਵਾਲੀਆਂ ਨੇ ਉਹਨਾਂ ਦਾ ਪ੍ਰਾਈਸ ਵੀ ਤੁਹਾਨੂੰ 99 ਰੁਪਏ ਮਿਲੇਗਾ। ਸੋ ਯਾਦ ਰੱਖਣਾ, 31 ਮਈ ਦਿਨ ਸ਼ੁੱਕਰਵਾਰ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਜੋ ਲੋਕ ਸਿਨੇਮਾ ਪ੍ਰੇਮੀ ਨੇ, ਜੋ ਫਿਲਮਾਂ ਦੇਖਣ ਜਾਣਾ ਚਾਹੁੰਦੇ ਨੇ ਸਿਨੇਮਾ ਘਰ ਦੇ ਵਿੱਚ, ਪਰ ਕਈ ਵਾਰ ਕੀ ਹੁੰਦਾ ਕਿ ਤੁਹਾਡੀ ਜੇਬ ਸਾਥ ਨਹੀਂ ਦਿੰਦੀ, ਤੁਸੀਂ 200 ਰੁਪਏ ਜਾਂ 250 ਰੁਪਏ ਨਹੀਂ ਖਰਚ ਸਕਦੇ। ਪਰ ਹੁਣ 31 ਮਈ ਦਾ ਦਿਨ ਯਾਦ ਰੱਖਿਓ, 31 ਮਈ ਦਿਨ ਸ਼ੁੱਕਰਵਾਰ ਨੂੰ ਜਿਹੜਾ ਟਿਕਟ ਦਾ ਪ੍ਰਾਈਸ ਹੈ ਉਹ 99 ਰੁਪਏ ਹੋਣ ਵਾਲਾ ਹੈ। ਐਸੋਸੀਏਸ਼ਨ ਇੱਕ ਬਣੀ ਹੋਈ ਹੈ ਜਿਹੜੀ ਭਾਰਤ ਦੇ ਵਿੱਚ, ਮਲਟੀਪਲੈਕਸ ਐਸੋਸੀਏਸ਼ਨ ਆਫ ਇੰਡੀਆ, ਉਹਨਾਂ ਨੇ ਐਲਾਨ ਕੀਤਾ ਹੈ ਕਿ 31 ਮਈ ਨੂੰ ਜਿਹੜਾ ਸਿਨੇਮਾ ਦੀ ਜਿਹੜੀ ਟਿਕਟ ਹੈ, ਫਿਲਮ ਦੀ ਟਿਕਟ 99 ਰੁਪਏ ਦੀ ਹੋਣ ਵਾਲੀ ਹੈ। ਦਰਅਸਲ ਜਿਹੜਾ ਕਿ ਇੱਕ ਦਿਨ ਮਨਾਇਆ ਜਾ ਰਿਹਾ, ਵਰਲਡ ਸਿਨੇਮਾ ਡੇ ਜਿਹੜਾ ਮਨਾਇਆ ਜਾ ਰਿਹਾ, ਤੇ ਉਸ ਨੂੰ ਦੇਖਦੇ ਹੋਏ ਜਿਹੜੇ ਮਲਟੀਪਲੈਕਸ ਐਸੋਸੀਏਸ਼ਨ ਆਫ ਇੰਡੀਆ, ਇਹਨਾਂ ਨੇ ਐਲਾਨ ਕੀਤਾ ਹੈ ਕਿ ਦਿਨ ਸ਼ੁੱਕਰਵਾਰ 31 ਮਈ ਨੂੰ ਤੁਸੀਂ ਕੋਈ ਵੀ ਫਿਲਮ ਜਾ ਕੇ ਦੇਖ ਸਕਦੇ ਹੋ, ਪੂਰੇ ਭਾਰਤ ਦੇ ਵਿੱਚ ਲਾਗੂ ਹੈ। ਸੋ ਜਿਸ ਤਰ੍ਹਾਂ ਪਹਿਲੋਂ ਮੈਂ ਗੱਲ ਕੀਤੀ ਕਿ ਕੋਈ ਵੀ ਬੰਦਾ ਹੁੰਦਾ ਹੈ ਕਿ ਉਹ ਚਾਹੁੰਦਾ ਕਿ ਜਿਹੜੀ ਟਿਕਟ ਦਾ ਪ੍ਰਾਈਸ ਥੋੜਾ ਘੱਟ ਹੋ ਜਾਵੇ, ਸੋ ਟਿਕਟ ਦਾ ਪ੍ਰਾਈਸ ਜਿਹੜਾ ਘੱਟ ਹੋ ਗਿਆ ਹੈ। 31 ਮਈ ਨੂੰ ਯਾਦ ਰੱਖਿਓ, ਦਿਨ ਸ਼ੁੱਕਰਵਾਰ ਨੂੰ ਤੁਸੀਂ ਕੋਈ ਵੀ ਫਿਲਮ ਜਾ ਕੇ ਦੇਖ ਸਕਦੇ ਹੋ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਜਿਹੜੀਆਂ ਪਹਿਲੋਂ ਫਿਲਮਾਂ ਲੱਗੀਆਂ ਉਹਨਾਂ ਦਾ ਪ੍ਰਾਈਸ ਵੀ 99 ਰੁਪਏ ਮਿਲੇਗਾ, ਪਰ 31 ਮਈ ਦਿਨ ਸ਼ੁੱਕਰਵਾਰ ਨੂੰ ਜਿਹੜੀਆਂ ਨਵੀਆਂ ਫਿਲਮਾਂ ਰਿਲੀਜ਼ ਹੋਣ ਵਾਲੀਆਂ ਨੇ ਉਹਨਾਂ ਦਾ ਪ੍ਰਾਈਸ ਵੀ ਤੁਹਾਨੂੰ 99 ਰੁਪਏ ਮਿਲੇਗਾ। ਸੋ ਯਾਦ ਰੱਖਣਾ, 31 ਮਈ ਦਿਨ ਸ਼ੁੱਕਰਵਾਰ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।